ਹੇ ਮੇਰੇ ਮਾਲਕ ਵਾਹਿਗੁਰੂ, ਮਿਹਰ ਕਰੋ। ਮੇਰੀ ਇੰਨੀ ਬੁੱਧੀ ਨਹੀਂ, ਮੇਰੀ ਸੁਰਤ ਵਿੱਚ, ਮੇਰੀ ਦੇਹੀ ਵਿੱਚ ਇੰਨੀ ਸਮਰੱਥਾ ਨਹੀਂ, ਤਾਕਤ ਨਹੀਂ ਕਿ ਮੈਂ ਸੰਸਾਰ ਦੇ ਅੰਦਰ ਵਿਚਰਦਿਆਂ ਹੋਇਆਂ ਵਿਸ਼ਿਆਂ ਤੋਂ, ਵਿਕਾਰਾਂ ਤੋਂ, ਵਾਸ਼ਨਾਵਾਂ ਤੋਂ ਆਪਣੇ ਆਪ ਨੂੰ ਬਚਾ ਸਕਾਂ। ਮੈਨੂੰ ਆਪ ਜੀ ਦੀ ਸਹਾਇਤਾ ਤੇ ਮਦਦ ਦੀ ਸਖਤ ਜ਼ਰੂਰਤ ਹੈ। ਜਿਹੜਾ ਮਨੁੱਖ ਇਹਨਾਂ ਖਤਰਿਆਂ ਤੋਂ ਬਚ ਜਾਂਦਾ ਹੈ, ਜਿਹੜਾ ਮਨੁੱਖ ਇਹਨਾਂ ਚੀਜ਼ਾਂ ਤੋਂ ਬਚ ਜਾਂਦਾ ਹੈ, ਉਹ ਪਰਮੇਸ਼ਰ ਦੇ ਨੇੜੇ ਹੋ ਕੇ ਆਪਣੇ ਜੀਵਨ ਦੀ ਯਾਤਰਾ ਨੂੰ ਸਫਲਿਆਂ ਕਰ ਲੈਂਦਾ ਹੈ। ਇਨਸਾਨ ਡੋਲਣ ਤੋਂ ਬਚ ਜਾਏ, ਇਸ ਤੋਂ ਵੱਡੀ ਕੋਈ ਪ੍ਰਾਪਤੀ ਜੀਵਨ ਵਿੱਚ ਨਹੀਂ। ਜੋ ਇਨਸਾਨ ਨੂੰ ਇਨਸਾਨ ਨਹੀਂ ਰਹਿਣ ਦਿੰਦੀ, ਮਨੁੱਖ ਨੂੰ ਪਤਿਤ ਕਰਦੀ ਏ, ਵਿਕਾਰਾਂ 'ਚ ਸੁੱਟਦੀ ਏ, ਮੰਦੇ ਅਮਲਾਂ ਵੱਲ ਪ੍ਰੇਰਿਤ ਕਰਦੀ ਏ, ਪਸ਼ੂ ਬਣਾ ਦਿੰਦੀ ਏ, ਸੁਰਤ ਨੂੰ ਇੱਕ ਤਰ੍ਹਾਂ ਦੀ ਲੱਗੀ ਹੋਈ ਮੈਲ ਹੈ। ਮਹਾਰਾਜ ਬਾਣੀ ਵਿੱਚ ਕਹਿੰਦੇ ਨੇ ਵੀ ਤੂੰ ਧਾਰਮਿਕ ਹੋ ਜਾਏਗਾ, ਭਗਤ ਹੋ ਜਾਏਗਾ ਜੇ ਤੂੰ ਇਸ ਚੀਜ਼ ਤੋਂ ਮੁਕਤ ਹੋ ਗਿਆ। ਹੇ ਮੇਰੇ ਮਾਲਕ ਜੀ, ਮੈਂ ਤਾਂ ਬੜਾ ਅਣਜਾਣ ਜਿਹਾ ਜੀਵ ਹਾਂ, ਬੇਸਮਝ ਹਾਂ, ਮੈਨੂੰ ਇਸ ਗੱਲ ਦੀ ਸੋਝੀ ਨਹੀਂ ਕਿ ਮੈਂ ਇਸ ਲੋਭ ਦੇ ਨਾਲ ਕਿਵੇਂ ਲੜਾਂ। ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਵਿੱਚ ਉਸ ਪਰਮੇਸ਼ਰ ਵਾਹਿਗੁਰੂ ਦੇ ਅੱਗੇ ਬਾਰੰਬਾਰ ਅਰਦਾਸ, ਜੋਦੜੀ, ਮਿੰਨਤ, ਤਰਲਾ ਕੀਤਾ ਗਿਆ ਅਤੇ ਅਰਦਾਸ ਦਾ ਇਹ ਰੂਪ ਬੜੇ ਉਗੜਵੇਂ ਭਾਵ ਦੇ ਵਿੱਚ, ਉਗੜਵੇਂ ਰੂਪ ਦੇ ਵਿੱਚ ਮਹਾਰਾਜ ਨੇ ਬਿਆਨ ਕੀਤਾ ਹੈ। ਅਰਦਾਸ ਇਹ ਹੈ ਕਿ ਹੇ ਮੇਰੇ ਮਾਲਕ ਵਾਹਿਗੁਰੂ, ਮਿਹਰ ਕਰੋ, ਮੇਰੀ ਇੰਨੀ ਬੁੱਧੀ ਨਹੀਂ, ਮੇਰੀ ਸੁਰਤ ਵਿੱਚ, ਮੇਰੀ ਦੇਹੀ ਵਿੱਚ ਇੰਨੀ ਸਮਰੱਥਾ ਨਹੀਂ, ਤਾਕਤ ਨਹੀਂ ਕਿ ਮੈਂ ਸੰਸਾਰ ਦੇ ਅੰਦਰ ਵਿਚਰਦਿਆਂ ਹੋਇਆਂ ਵਿਸ਼ਿਆਂ ਤੋਂ, ਵਿਕਾਰਾਂ ਤੋਂ, ਵਾਸ਼ਨਾਵਾਂ ਤੋਂ ਆਪਣੇ ਆਪ ਨੂੰ ਬਚਾ ਸਕਾਂ। ਮੈਨੂੰ ਆਪ ਜੀ ਦੀ ਸਹਾਇਤਾ ਤੇ ਮਦਦ ਦੀ ਸਖਤ ਜ਼ਰੂਰਤ ਹੈ। ਯਾਨੀ ਗੁਰੂ ਸਾਹਿਬ ਜੀ ਨੇ ਮਾੜੇ ਖਿਆਲਾਂ ਤੋਂ ਲੈ ਕੇ ਮੰਦੇ ਕਰਮਾਂ ਤੱਕ ਅਤੇ ਬਦੀ ਦੇ ਵਿਚਕਾਰ ਫਸ ਜਾਣ ਵਾਲੀ ਅਵਸਥਾ ਨੂੰ, ਸਿਚੁਏਸ਼ਨ ਨੂੰ ਸਭ ਤੋਂ ਵੱਡਾ ਖਤਰਾ ਪ੍ਰਵਾਨ ਕੀਤਾ ਹੈ। ਬਾਕੀ ਚੀਜ਼ਾਂ ਨੂੰ ਮਹਾਰਾਜ ਨੇ ਸੈਕੰਡਰੀ ਰੱਖਿਆ, ਦੂਜੇ ਨੰਬਰ ਦੇ ਉੱਤੇ ਰੱਖਿਆ। ਮਹਾਰਾਜ ਕਹਿੰਦੇ ਨੇ ਇਨਸਾਨ ਡੋਲਣ ਤੋਂ ਬਚ ਜਾਏ, ਇਸ ਤੋਂ ਵੱਡੀ ਕੋਈ ਪ੍ਰਾਪਤੀ ਜੀਵਨ ਵਿੱਚ ਨਹੀਂ। ਸਭ ਤੋਂ ਵੱਡੇ ਖਤਰੇ ਹਨ ਵਿਕਾਰ, ਵਾਸ਼ਨਾਵਾਂ, ਮੰਦੇ ਅਮਲ। ਜਿਹੜਾ ਮਨੁੱਖ ਇਹਨਾਂ ਖਤਰਿਆਂ ਤੋਂ ਬਚ ਜਾਂਦਾ ਹੈ, ਜਿਹੜਾ ਮਨੁੱਖ ਇਹਨਾਂ ਚੀਜ਼ਾਂ ਤੋਂ ਬਚ ਜਾਂਦਾ ਹੈ, ਉਹ ਪਰਮੇਸ਼ਰ ਦੇ ਨੇੜੇ ਹੋ ਕੇ ਆਪਣੇ ਜੀਵਨ ਦੀ ਯਾਤਰਾ ਨੂੰ ਸਫਲਿਆਂ ਕਰ ਲੈਂਦਾ ਹੈ।
ਬੜੀ ਵਾਰ ਆਪਾਂ ਭਗਤ ਨਾਮਦੇਵ ਸਾਹਿਬ ਮਹਾਰਾਜ ਦਾ ਇਹ ਪਾਵਨ ਬਚਨ ਸਾਂਝਾ ਕੀਤਾ ਹੈ, ਆਪ ਜੀ ਨੂੰ ਵਿਦਤ ਹੈ। ਲੋਭ ਲਹਿਰ ਅਤ ਨੀਝਰ ਬਾਜੈ, ਕਾਇਆ ਡੂਬੈ ਕੇਸ਼ਵਾ, ਸੰਸਾਰ ਸਮੁੰਦੇ ਤਾਰ ਗੋਬਿੰਦੇ, ਤਾਰ ਲੈ ਬਾਪ ਬੀਠਲਾ। ਫਿਰ ਇਹ ਵੀ ਬੇਨਤੀ ਕਰਦੇ ਨੇ, ਮੈਂ ਅਜਾਨ ਜਨ ਤਰਬੇ ਨਾ ਜਾਣੋ। ਹੇ ਮੇਰੇ ਮਾਲਕ ਜੀ, ਮੈਂ ਤਾਂ ਬੜਾ ਅਣਜਾਣ ਜਿਹਾ ਜੀਵ ਹਾਂ, ਬੇਸਮਝ ਹਾਂ, ਮੈਨੂੰ ਇਸ ਗੱਲ ਦੀ ਸੋਝੀ ਨਹੀਂ ਕਿ ਮੈਂ ਇਸ ਲੋਭ ਦੇ ਨਾਲ ਕਿਵੇਂ ਲੜਾਂ। ਮੈਂ ਇੱਕ ਉਦਾਹਰਣ ਸਾਂਝੀ ਕਰਦਾ ਹਾਂ ਵੀ ਇਹ ਕਿੱਡੀ ਵੱਡੀ ਖਤਰਨਾਕ ਬਿਮਾਰੀ ਮਨੁੱਖ ਦੇ ਅੰਦਰ ਪਲਦੀ ਏ, ਜਿਹਨੂੰ ਮਹਾਰਾਜ ਨੇ ਵਿਕਾਰ ਕਹਿ ਕੇ ਜਾਂ ਵਾਸ਼ਨਾ ਕਹਿ ਕੇ ਬਿਆਨਿਆ, ਜੋ ਇਨਸਾਨ ਨੂੰ ਇਨਸਾਨ ਨਹੀਂ ਰਹਿਣ ਦਿੰਦੀ, ਮਨੁੱਖ ਨੂੰ ਪਤਿਤ ਕਰਦੀ ਏ, ਵਿਕਾਰਾਂ 'ਚ ਸੁੱਟਦੀ ਏ, ਮੰਦੇ ਅਮਲਾਂ ਵੱਲ ਪ੍ਰੇਰਿਤ ਕਰਦੀ ਏ, ਪਸ਼ੂ ਬਣਾ ਦਿੰਦੀ ਏ। ਸੁਰਤ ਨੂੰ ਇੱਕ ਤਰ੍ਹਾਂ ਦੀ ਲੱਗੀ ਹੋਈ ਮੈਲ ਹੈ। ਇਸ ਤੋਂ ਮੁਕਤ ਹੋਣਾ ਹੀ ਮਹਾਰਾਜ ਬਾਣੀ ਵਿੱਚ ਕਹਿੰਦੇ ਨੇ ਵੀ ਤੂੰ ਧਾਰਮਿਕ ਹੋ ਜਾਏਗਾ, ਭਗਤ ਹੋ ਜਾਏਗਾ, ਜੇ ਤੂੰ ਇਸ ਚੀਜ਼ ਤੋਂ ਮੁਕਤ ਹੋ ਗਿਆ।